ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬ੍ਰਾਹਮਣ ਸਭਾ ਵੱਲੋਂ ਸ਼੍ਰੀ ਦੁਰਗਾ ਮੰਦਿਰ ਭਾਦਸੋਂ ਵਿਖੇ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ, ਆਮ ਆਦਮੀ ਪਾਰਟੀ ਤੋਂ ਵਿਧਾਇਕ ਗੁਰਦੇਵ ਸਿੰਘ ਮਾਨ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ, ਜਸਵੀਰ ਸਿੰਘ ਜੱਸੀ ਸੋਈਆਂਵਾਲਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਅਤੇ ਕਿਹਾ ਕਿ ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਰਹਿਬਰਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਹਨ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ। ਇਸ ਤੋਂ ਬਾਅਦ ਮਹੰਤ ਹਰਵਿੰਦਰ ਸਿੰਘ ਖਨੌੜਾ ਨੇ ਕਿਹਾ ਕਿ ਐਮਪੀ ਧਰਮਵੀਰ ਗਾਂਧੀ ਜੀ ਦੇ ਅਖਤਿਆਰੀ ਫੰਡ ਤੋਂ ਤਿੰਨ ਲੱਖ ਰੁਪਏ ਦੇਣ ਦਾ ਵਾਅਦਾ ਕੀਤਾ। ਬਾਅਦ ਵਿੱਚ ਬ੍ਰਾਹਮਣ ਸਭਾ ਵੱਲੋਂ ਤੇ ਪ੍ਰਧਾਨ ਚਰਨਜੀਤ ਸਿੰਘ ਵੱਲੋਂ ਆਏ ਮਹਿਮਾਨਾਂ ਦਾ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਭਾਦਸੋਂ ਤੋਂ PB NEWS ਲਈ ਭਰਪੂਰ ਸਿੰਘ ਮਟਰਾ ਦੇ ਨਾਲ ਸੁਨੀਲ ਕੌੜਾ ਦੀ ਵਿਸ਼ੇਸ਼ ਰਿਪੋਰਟ।
ਆਪ ਜੀ ਨੂੰ ਭਗਵਾਨ ਸ੍ਰੀ ਪਰਸ਼ੂਰਾਮ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਆ ਅਤੇ ਜੋ ਅੱਜ ਦੁਨੀਆ ਦੇ ਵਿੱਚ ਚੱਲ ਰਿਹਾ, ਕਿਉਂਕਿ ਭਗਵਾਨ ਜੀ ਨੇ ਹਮੇਸ਼ਾ ਹੀ ਸਾਨੂੰ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ ਤੇ ਸਾਨੂੰ ਸੱਚ ਦੇ ਮਾਰਗ ਤੇ ਚੱਲ ਕੇ ਜਿਹੜਾ ਆਪਣਾ ਜੀਵਨ ਆ ਉਹ ਸਫਲ ਕਰਨਾ ਚਾਹੀਦਾ। ਤੇ ਮੈਂ ਸਮੁੱਚੇ ਭਾਰਤ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅੱਜ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਮੈਨੂੰ ਐਡਾ ਵੱਡਾ ਮਾਨ ਸਨਮਾਨ ਬਖਸ਼ਿਆ। ਧੰਨਵਾਦ।
ਪਾਸ ਹੋਏ ਸਾਰੇ ਹੀ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ ਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਉੱਪਰ ਆਪਾਂ ਸਾਰੇ ਅੱਜ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੋ ਤੁਸੀਂ ਇਹ ਸਮਾਗਮ ਹਰ ਸਾਲ ਰਲ ਮਿਲ ਕੇ ਪਰਿਵਾਰ ਦੀ ਤਰ੍ਹਾਂ ਤੁਸੀਂ ਮਨਾਉਂਦੇ ਹੋ। ਇਸ ਗੱਲ ਦੀ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ। ਦੀਆਂ ਗ੍ਰਾਂਟਾਂ ਦਿੱਤੀਆਂ ਗਈਆਂ, ਅੱਜ ਮੈਂ ਡਾਕਟਰ ਧਰਮਵੀਰ ਗਾਂਧੀ ਜੀ ਨੇ, ਸਾਡੇ ਮੈਂਬਰ ਆਫ ਪਾਰਲੀਮੈਂਟ ਨੇ ਪਟਿਆਲੇ ਤੋਂ, ਉਹਨਾਂ ਨੇ ਆਉਣਾ ਸੀ, ਮੇਰੇ ਨਾਲ ਪ੍ਰੋਗਰਾਮ ਬਣਿਆ ਹੋਇਆ ਸੀ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦਾ ਜਿਹੜਾ ਡਾਕਟਰੀ ਪੇਸ਼ਾ, ਉਹਦੇ ਵਿੱਚ ਕੋਈ ਮਰੀਜ਼ ਆ ਗਿਆ। ਮੈਨੂੰ ਕਹਿੰਦੇ ਮੈਂ ਹਾਜ਼ਰੀ ਤਾਂ ਲਵਾਉਂ, ਪਰ ਤੁਸੀਂ ਮੇਰੇ ਵੱਲੋਂ, ਮੈਂ ਤੁਹਾਨੂੰ ਯਕੀਨ ਦਿਵਾਉਣਾ ਗੁਰਾ ਜੀ, ਆਪਣੀ ਕਮੇਟੀ ਵੱਲੋਂ ਤੁਸੀਂ ਮਤਾ ਪਾ ਕੇ ਤੁਸੀਂ ਦਿਓ, ਜਿੰਨੀ ਵੀ ਵੱਧ ਤੋਂ ਵੱਧ ਤਿੰਨ ਕੁ ਲੱਖ ਤੱਕ ਦਾ ਮੇਰੇ ਮੈਨੂੰ ਅਧਿਕਾਰ ਖੇਤਰ ਦੇ ਕੇ ਭੇਜਿਆ ਕਿ ਤੁਸੀਂ ਮੇਰੇ ਵੱਲੋਂ ਜਿਹੜਾ ਤੁਸੀਂ ਉੱਥੇ ਕਹਿ ਕੇ ਆਏ ਹੋ, ਜੇ ਅਗਰ ਆਪਾਂ ਨੂੰ ਲੱਖ ਖੰਡ ਦੀ ਹੋਰ ਵੀ ਪੰਜ ਤੱਕ ਮੈਂ ਕੋਸ਼ਿਸ਼ ਕਰੂੰਗਾ ਕਿ ਉਹਨਾਂ ਨੂੰ ਮੈਂ ਮਨਾਵਾਂ, ਤੁਸੀਂ ਕਮੇਟੀ ਵੱਲੋਂ ਮਤਾ ਪਾ ਕੇ ਦੇ ਦਿਓ। ਇਹ ਡਾਕਟਰ ਧਰਮਵੀਰ ਗਾਂਧੀ ਜੀ ਨੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਜਾ ਕੇ, ਜੇ ਮੈਂ ਲੇਟ ਵੀ ਹੋ ਗਿਆ ਤਾਂ ਤੁਸੀਂ ਕਮੇਟੀ ਵਾਲਿਆਂ ਨੂੰ ਸਾਰਿਆਂ ਨੂੰ ਜਿੱਥੇ ਮੇਰੇ ਵੱਲੋਂ ਉਹਨਾਂ ਦੇ ਚਰਨਾਂ ਦੇ ਵਿੱਚੋਂ ਮਾਫੀ ਮੰਗਿਓ ਤੇ ਮੇਰੇ ਵੱਲੋਂ ਇਹ ਉੱਥੇ ਕਹਿ ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੱਡਾ ਦਿਨ ਹੈ। ਵਿਸ਼ਨੂੰ ਮਹਾਰਾਜ ਦੇ ਛੇਵੇਂ ਅਵਤਾਰ ਭਗਵਾਨ ਪਰਸ਼ੂਰਾਮ ਜੀ ਦਾ ਅੱਜ ਅਸੀਂ ਬਹੁਤ ਵੱਡੇ ਪੱਧਰ ਤੇ ਪਾਸੋਂ ਦੇ ਵਿੱਚ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਆਪਾਂ ਸਾਰੇ ਹੀ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਔਰ ਜਦੋਂ ਵੀ ਕਿਸੇ ਵੀ ਮਹਾਂਪੁਰਸ਼ ਦਾ, ਵੀ ਪੈਗੰਬਰ ਦਾ ਕੋਈ ਜਨਮ ਦਿਹਾੜਾ ਆਉਂਦਾ ਸੀ, ਸਾਰੇ ਵੱਧ ਚੜ੍ਹ ਕੇ ਉਹਦੇ ਵਿੱਚ ਹਾਜ਼ਰੀ ਲਾਉਂਦੇ ਹਾਂ। ਸੋ ਅੱਜ ਵੀ ਅਲੱਗ-ਅਲੱਗ ਧਰਮਾਂ ਦੇ ਲੋਕ ਮੈਂ ਦੇਖ ਰਿਹਾ ਸੀ ਆਰਤੀ ਕਰ ਰਹੇ ਸੀਗੇ। ਭਾਈ ਸਾਹਿਬ ਨੇ ਅੰਮ੍ਰਿਤ ਛਕਿਆ ਹੈ, ਪਰ ਉਹ ਵੀ ਆਰਤੀ ਕਰ ਰਹੇ ਸੀ। ਇਹਦਾ ਮਤਲਬ ਇਹ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਹਾਂ ਸਾਰੇ ਭਾਈ ਭਾਈ, ਅਸੀਂ ਸਾਰੇ ਇੱਕ ਹਾਂ। ਔਰ ਅੱਜ ਇਸ ਮੁਬਾਰਕ ਮੌਕੇ ਤੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਨੇ, ਸਭ ਨੇ ਆਪਣੀ ਆਪਣੀ ਭਾਵਨਾ ਜਿਹੜੀ ਹੈ ਪ੍ਰਗਟ ਕੀਤੀ ਹੈ। ਸੋ ਮੈਂ ਵੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਕਿ ਆਪਾਂ ਸਾਰੇ ਭਾਗਾਂ ਵਾਲੇ ਹਾਂ ਕਿ ਅੱਜ ਇਹ ਜਿਹੜਾ ਮੁਬਾਰਕ ਦਿਨਾਂ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਹਾਂ। ਔਰ ਇਕੱਲਾ ਇੱਥੇ ਆ ਕੇ ਮੱਥਾ ਟੇਕ ਕੇ ਆਰਤੀ ਕਰਕੇ ਗੱਲ ਨਹੀਂ ਬਣਨੀ। ਭਗਵਾਨ ਪਰਸ਼ੂਰਾਮ ਜੀ ਕਹਿੰਦੇ ਵੀ ਮੇਰੀਆਂ ਅੱਖਾਂ ਵੀ ਤੁਹਾਨੂੰ ਦੇਖਦੀਆਂ ਨੇ ਤੇ ਮੇਰੇ ਕੰਨ ਵੀ ਤੁਹਾਨੂੰ ਸੁਣਦੇ ਨੇ, ਪਰ ਨਾ ਮੇਰੀਆਂ ਅੱਖਾਂ ਨੇ ਤੇ ਨਾ ਮੇਰੇ ਕੰਨ ਨੇ। ਜੋ ਤੁਸੀਂ ਬੋਲੋਗੇ ਉਹ ਮੋਨੀਟਰ ਹੋ ਜਾਣਾ, ਉਹ ਰਿਕਾਰਡ ਹੋ ਜਾਣਾ। ਜਿਵੇਂ ਆਪਾਂ ਰਿਕਾਰਡ ਨਹੀਂ ਕਰ ਲੈਂਦੇ ਕੋਈ ਚੀਜ਼, ਜੋ ਤੁਸੀਂ ਕਰ ਰਹੇ ਹੋ, ਜੋ ਦਿਖ ਗਿਆ, ਉਹ ਤੁਹਾਡਾ ਕਰਮ ਬਣ ਜਾਣਾ ਜੀ। ਹੁਣ ਤੁਸੀਂ ਆਪਣੇ ਮੰਜੇ ਥੱਲੇ ਸੋਟਾ ਫਿਰ ਕੇ ਦੇਖੋ ਵੀ ਆਪਾਂ ਕੀ ਕੁਛ ਕਰ ਰਹੇ ਹਾਂ। ਜੇ ਤਾਂ ਠੀਕ ਕਰ ਰਹੇ ਹਾਂ ਫਿਰ ਤਾਂ ਮੁਬਾਰਕ ਆਰਤੀ ਜੀ, ਜੇ ਨਹੀਂ ਕਰ ਰਹੇ ਤਾਂ ਫਿਰ ਆਪਾਂ ਨੂੰ ਸੋਚ ਵਿਚਾਰ ਕਰਨਾ ਪੈਣਾ ਵੀ ਸਾਡੀ ਆਰਤੀ ਦੇ ਵਿੱਚ ਕਿਤੇ ਕਿਤੇ ਕਮੀ ਹੈ, ਕਿਉਂਕਿ ਚੀਜ਼ ਨੂੰ ਕਹਿਣਾ ਤੇ ਕਰਨਾ ਬਹੁਤ ਵੱਡਾ ਫਰਕ ਹੁੰਦਾ ਹੈ ਜੀ। ਕਹਿਣੀ ਤੇ ਕਰਨੀ ਦਾ ਇੱਕ ਹੋਣਾ, ਇਹ ਬਹੁਤ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਔਰ ਸਾਡੇ ਬਹੁਤ ਪਰਮ ਸਤਿਕਾਰਯੋਗ ਮਨਿੰਦਰ ਜੋਸ਼ੀ ਜੀ ਬੜੇ ਤਤਪਰ ਰਹਿੰਦੇ ਆ, ਹਮੇਸ਼ਾ ਹੀ ਪਾਸੋਂ ਦੀ ਜਿਹੜੀ ਧਰਮਸ਼ਾਲਾ ਦੀ ਗੱਲ ਕਰਕੇ ਗਏ ਨੇ। ਔਰ ਉੱਥੇ ਜਦੋਂ ਜਦੋਂ ਵੀ ਜ਼ਰੂਰਤ ਪਈ ਆ, ਜਦੋਂ ਦਾ ਮੈਂ ਐਮਐਲਏ ਬਣਿਆ ਤੇ ਅਸੀਂ ਹਮੇਸ਼ਾ ਹੀ ਮਦਦ ਕੀਤੀ ਆ। ਔਰ ਪਿਛਲਾ ਜਿਹੜੀ ਹੁਣ ਟਰਮ ਸੀਗੀ, ਉਹਦੇ ਵਿੱਚ ਮੈਂ ਆਲਰੇਡੀ ਕਿਹਾ ਵੀ ਸੀਗਾ ਕਿ ਗ੍ਰਾਂਟ ਦਿਓ, ਪਰ ਸਾਡੇ ਜਿਹੜੇ ਪ੍ਰਧਾਨ ਜੀ ਸੀਗੇ ਬੜੇ ਪਹੁੰਚੇ ਹੋਏ ਸੀਗੇ ਜੀ ਤੇ ਉਹਨਾਂ ਨੇ ਕੱਖ ਨਹੀਂ ਕੀਤਾ। ਪਰ ਹੁਣੇ ਮੈਂ ਸਾਡੇ ਸ਼ੈਂਟੀ ਸ਼ੈਂਕੀ ਜੀ ਬੈਠੇ ਨੇ ਤੇ ਮਦਰ ਪ੍ਰਧਾਨ ਨੇ, ਤੇ ਅਸੀਂ ਡਿਸਕਸ ਕਰ ਰਹੇ ਸੀ ਕਿ ਮੈਂ ਜੋਸ਼ੀ ਜੀ ਨੂੰ ਪੁੱਛਿਆ ਕਿ ਬਜਟ ਕਿੰਨਾ ਹੈ? ਉਹ ਕਹਿੰਦੇ ਜੀ ਪੱਚੀ ਲੱਖ ਰੁਪਇਆ ਲੱਗਣਾ ਇੱਥੇ। ਐਮਐਲਏ ਕੋਲੇ ਅਖਤਿਆਰੀ ਫੰਡ ਆਇਆ ਜੀ ਪੰਜ ਕਰੋੜ ਰੁਪਈਆ, ਔਰ ਇਹ ਤੁਹਾਡਾ ਮੁਕੰਮਲ ਕੰਮ ਜਿਹੜਾ ਜੀ, ਬਿਲਕੁਲ ਸੌ ਪਰਸੈਂਟ ਕੰਮ ਜਿਹੜਾ ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਕਰਵਾ ਕੇ ਦਊਂਗਾ, ਤੁਹਾਨੂੰ ਕਿਸੇ ਕੰਨੀ ਦੇਖਣ ਨਹੀਂ ਲੱਗੇਗਾ।
ਸਮਾਗਮ ਮੌਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਭਗਵਾਨ ਸ੍ਰੀ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਭਗਵਾਨ ਸ੍ਰੀ ਪਰਸ਼ੂਰਾਮ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਅਸੀਂ ਭਾਦਸੋਂ ਦੇ ਵਿੱਚ ਮੰਦਿਰ ਦੇ ਵਿੱਚ ਬਹੁਤ ਵੱਡਾ ਸਮਾਗਮ ਹੋਇਆ ਤੇ ਮੈਂ ਇਸ ਮੌਕੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਅਰਦਾਸ ਵੀ ਕਰਦਾ ਕਿ ਭਗਵਾਨ ਪਰਸ਼ੂ ਮਹਾਰਾਜ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਇਸ ਇਲਾਕੇ ਨੂੰ ਰੱਖਣ ਤੇ ਭਾਦਸੋਂ ਵਾਸੀਆਂ ਤੇ ਨਾਭਾ ਹਲਕੇ ਵਾਸੀਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣ ਤੇ ਸਾਨੂੰ ਉਹਨਾਂ ਦੀਆਂ ਜਿਹੜੀਆਂ ਦਿੱਤੀਆਂ ਸਿੱਖਿਆਵਾਂ ਨੇ ਉਹਨਾਂ ਤੋਂ ਸੇਧ ਲੈਣ ਦੀ ਲੋੜ ਆ ਤੇ ਸੱਚ ਦੇ ਮਾਰਗ ਤੇ ਜਿਵੇਂ ਉਹਨਾਂ ਨੇ ਦੱਸੇ ਸਾਨੂੰ ਚੱਲਣ ਦੀ ਲੋੜ ਆ।
ਥੋੜ੍ਹਾ ਉੱਚੀ ਬੋਲੋ।
ਅੱਜ ਭਾਦਸੋਂ ਸ਼ਹਿਰ ਵਿਖੇ ਮੰਦਿਰ ਦੇ ਵਿੱਚ ਸਾਰੇ ਹੀ ਭਾਦਸੋਂ ਦੇ ਮੇਰੇ ਸਤਿਕਾਰਯੋਗ ਭਰਾਵਾਂ ਨੇ ਭਗਵਾਨ ਸ੍ਰੀ ਪਰਸ਼ੂਰਾਮ ਜੀ ਦੀ ਜਿਹੜੀ ਜਯੰਤੀ ਅੱਜ ਇੱਥੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀ ਦੇ ਨਾਲ ਸਾਰਿਆਂ ਨੇ ਮਨਾਈ ਆ। ਮੈਂ ਆਪਣੇ ਵੱਲੋਂ, ਮੈਂ ਆਪਣੇ ਪਰਿਵਾਰ ਵੱਲੋਂ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਸਾਰੇ ਪਿਆਰ ਨਾਲ, ਮੁਹੱਬਤ ਨਾਲ ਸਾਰੇ ਰਹੀਏ ਇੱਕ ਪਰਿਵਾਰ ਦੀ ਤਰ੍ਹਾਂ ਤੇ ਆਪਣੇ ਪੀਰ ਪੈਗੰਬਰਾਂ, ਰਿਸ਼ੀਆਂ, ਮੁਨੀਆਂ, ਗੁਰੂਆਂ ਦੇ ਸਾਰਿਆਂ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੇ ਉਹ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਮਨਾਈਏ।
ਪਰਸ਼ੁਰਾਮ ਕੀ ਜੈ।
ਇੱਧਰ ਨੂੰ ਹੋ ਜਾਓ
ਵੀਰ ਜੀ, ਭਗਵਾਨ ਪਰਸ਼ੁਰਾਮ ਜੀ ਹਾਂ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਸਨ, ਜਿਨ੍ਹਾਂ ਦਾ ਜਨਮ ਉਤਸਵ ਅਸੀਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਮਨਾਉਂਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਭਗਵਾਨ ਪਰਸ਼ੁਰਾਮ ਜੀ ਦਾ ਪ੍ਰਗਟ ਉਤਸਵ ਬੜੇ ਹੀ ਧੂਮਧਾਮ ਨਾਲ ਮਨਾਇਆ, ਜਿਸ ਵਿੱਚ ਸਾਡੇ ਸ਼ਹਿਰ ਨਿਵਾਸੀਆਂ ਨੇ ਸਾਰਿਆਂ ਨੇ ਰਾਜਨੀਤਿਕ ਪਾਰਟੀਆਂ ਵੱਲੋਂ ਹਿੱਸਾ ਪਾਇਆ ਗਿਆ, ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ।
ਇੱਧਰ ਨੂੰ ਹੋ ਜਾਓ।
ਅਸੀਂ ਇਸ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਭਗਵਾਨ ਜੀ ਦਾ ਜਨਮ ਉਤਸਵ ਸਾਰਿਆਂ ਨੂੰ ਆਪਣੇ ਹੀ ਮਿਲ ਕੇ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਅਤੇ ਅਸੀਂ ਆਸ ਕਰਦੇ ਹਾਂ ਕਿ ਜੋ ਭਗਵਾਨ ਜੀ ਦੇ ਉਦੇਸ਼ ਨੇ, ਜੋ ਭਗਵਾਨ ਜੀ ਵੱਲੋਂ ਦਿੱਤੇ ਸਾਨੂੰ ਉਦੇਸ਼ ਦਿੱਤੇ ਗਏ ਨੇ, ਅਸੀਂ ਉਹਨਾਂ ਦਾ ਪਾਲਣ ਕਰੀਏ ਅਤੇ ਅਸੀਂ ਉਹਦੇ ਉੱਪਰ ਮਾਰਗਦਰਸ਼ਨ 'ਤੇ ਚੱਲਦੇ ਹੋਏ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਧੰਨਵਾਦ।
ਜੈ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ ਜੈ। ਅੱਜ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਸਬੰਧ ਦੇ ਵਿੱਚ ਭਾਦਸੋਂ ਬ੍ਰਾਹਮਣ ਸਭਾ ਵੱਲੋਂ ਜੋ ਜਨਮ ਉਤਸਵ ਬਹੁਤ ਹੀ ਧੂਮ-ਧਾਮ ਦੇ ਨਾਲ, ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਗਿਆ। ਮੈਂ ਭਾਦਸੋਂ ਬ੍ਰਾਹਮਣ ਸਭਾ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਉੱਥੇ ਵਧਾਈ ਦੇ ਪਾਤਰ ਨੇ ਚਰਨਜੀਤ ਜੀ ਪ੍ਰਧਾਨ ਤੇ ਉਹਨਾਂ ਦੀ ਪੂਰੀ ਟੀਮ। ਅੱਜ ਆਲ ਵਰਲਡ ਦੇ ਵਿੱਚ ਅਮ, ਸਾਰੇ ਜਿੰਨੇ ਵੀ ਸਰੋਤਾਗਣ ਵੱਸਦੇ ਨੇ, ਸਾਰਿਆਂ ਨੂੰ ਲੱਖ ਲੱਖ ਮੁਬਾਰਕ। ਇਹੋ ਜਿਹੇ ਪ੍ਰੋਗਰਾਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ, ਜਿਹਦੇ ਨਾਲ ਆਪਸੀ ਭਾਈਚਾਰਕ ਸਾਂਝ ਕਾਇਮ ਹੁੰਦੀ ਆ। ਜਿਹੜੇ ਧਰਮਾਂ ਦੇ ਲੋਕ ਇੱਦਾਂ ਦੇ ਕਾਰਿਆ ਕਰਦੇ ਰਹਿੰਦੇ ਨੇ, ਉਹਨਾਂ ਦੇ ਅੱਗੇ ਬੱਚਿਆਂ ਨੂੰ ਸਾਰਿਆਂ ਨੂੰ ਸਿੱਖਿਆ ਮਿਲਦੀ ਆ ਵੀ ਸਾਡੇ ਗੁਰੂਜਨ ਜਾਂ ਸਾਡੇ ਸੂਰਵੀਰ ਯੋਧੇ ਕੌਣ ਸੀਗੇ। ਇਹ ਸਾਨੂੰ ਸਾਰਿਆਂ ਨੂੰ ਇਹ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ।